ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉੱਠ ਤੇ ਗਏ ਆ ਹੁਣ। ਅੱਜ ਜਾਣਾ ਸੀ ਅਸੀਂ ਸ਼ਗਨ ਤੇ, ਤੇ ਰੈਡੀ ਹੁੰਨੇ ਆ, ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦੇ ਮਤਲਬ ਸੋਹਣੇ ਮੁੰਡੇ ਲੱਗਣਾ ਵਾ। ਉਹ ਥੋੜੀ ਆ ਕਿੱਦਾਂ ਦੇ ਲੱਗਣਾ, ਸੋਹਣੇ ਮੁੰਡੇ ਲੱਗਣਾ। ਮੰਮੀ ਹੁਣੇ ਦਿਖਾਉਂਦਾ ਮੈਂ ਤੁਹਾਨੂੰ ਕੀ ਕਰਦੇ ਆ। ਆਜੋ, ਮੰਮੀ ਹੁਣਾਂ ਕੋਲ ਲੈ ਕੇ ਜਾਂਦਾ ਤੁਹਾਨੂੰ। ਹਾਂਜੀ ਮੰਮਾ, ਨਹੀਂ ਤਿਆਰ?
ਤਿਆਰ ਹੋਣ ਲੱਗੇ ਆ ਪੁੱਤ, ਪਾਪਾ ਨੇ ਨਹਾ ਲਿਆ ਵਾ ਤੇ ਅਸੀਂ ਰਹਿ ਗਏ ਆ।
ਪਾਪਾ ਤੇ ਮਤਲਬ ਨਹਾ ਕੇ, ਪਾਠ ਕਰਕੇ, ਮਤਲਬ ਪੂਰੇ ਰੈਡੀ ਹੋ ਕੇ, ਸਿਰਫ ਉਹਨਾਂ ਕੱਪੜੇ ਹੀ ਪਾਉਣੇ ਆ।
ਹਾਂ, ਕੰਬਲ 'ਚ ਬੈਠੇ ਆ ਤੇ ਰੈਡੀ ਹੋਏ ਆ, ਬਸ ਕੱਪੜੇ ਪਾਉਣ ਵਾਲੇ ਤੇ ਪੱਗ ਬੰਨਣੀ ਆ।
ਹਾਂਜੀ।
ਤੇ ਅਸੀਂ ਮੈਂ ਹਾਲੇ ਮਸ਼ੀਨ 'ਚ ਕੱਪੜੇ ਪਾਏ ਆ, ਉਹ ਹੁਣ ਧੋਣ ਡਈ ਆ, ਫਿਰ ਬਾਅਦ ਦੇ ਵਿੱਚ ਆਪਾਂ ਵੀ ਰੈਡੀ ਹੁੰਨੇ ਆ।
ਹੁਣ ਮ- ਮੰਮਾ ਵੇਖੋ, ਆਪਾਂ ਲਿਆ ਹਾਂ ਵਿਆਹ ਵੇਖਿਆ ਕਿੰਨੀ ਤਰੀਕ, ਸੋਲਾਂ ਨੂੰ ਜਾਂ ਕਿੰਨੀ ਨੂੰ ਦੇਖਿਆ?
ਹੂੰ, ਸੋਲਾਂ ਨੂੰ।
ਸੋਲਾਂ ਨੂੰ ਵੇਖਿਆ ਵਿਆਹ ਤੇ ਵਿਆਹ ਚੜੇ ਹੁੰਦੇ ਹਨਾ ਮੈਂ ਥੋੜੇ ਕੁ ਚਿਰ ਨੂੰ।
ਹੂੰ ਹੂੰ ਹੁਣ ਇਹ ਆ ਨਾ, ਸੀਜ਼ਨ ਹੀ ਵਿਆਹਾਂ ਦਾ ਵਾ।
ਹੂੰ ਮੇਰੇ ਹੱਥ ਕੰਬਣ ਡੇ, ਬਾਕੀ ਮੈਨੂੰ ਪਤਾ ਨਹੀਂ ਵਲੋਗ ਵੀ ਹਿੱਲਣ ਡਿਆ ਹੋਣਾ ਪੂਰਾ।
ਤੂੰ ਤਾਂ ਸਾਰਾ ਹੀ ਕੰਮਣ ਡਿਆ। ਚੱਲ ਹੋ ਜਾ ਰੈਡੀ।
ਹਾਂਜੀ, ਰੈਡੀ ਹੋ ਕੇ ਮਿਲਦੇ ਆ। ਇੱਧਰ ਪਾਪਾ ਹੋ ਗਏ ਆ ਤਿਆਰ, ਪੱਗ ਬੰਨ੍ਹ ਲਈ ਆ। ਪਾਪਾ, ਅੱਜ ਕੀ ਪਾਉਣਾ ਜੇ?
ਵੇਖੋ, ਤੇਰੀ ਮੰਮੀ ਨੇ ਜਿਹੜੇ ਕੱਪੜੇ ਦੇ ਤੇ ਆਪਾਂ ਪਾ ਲੈਣੇ ਆਗੇ, ਜਿਹੜੇ ਮੇਰੇ ਪ੍ਰੈਸ ਕਰਕੇ ਰੱਖੇ।
ਅੱਛਾ।
ਠੀਕ ਬੱਜੀ ਪੱਗ ਮੇਰੀ?
ਹਾਂਜੀ, ਬਹੁਤ ਵਧੀਆ।
ਹੂੰ।
ਬਹੁਤ ਵਧੀਆ।
ਚਲੋ ਹੋ ਰੈਡੀ, ਤੁਸੀਂ ਰੈਡੀ ਜੇ?
ਹਾਂਜੀ, ਅਸੀਂ ਰੈਡੀ ਜੇ।
ਚੱਲ ਠੀਕ ਆ ਮੇਰਾ ਪੁੱਤ।
ਇੱਧਰ ਮੰਮਾ ਵੀ ਹੋ ਗਏ ਆ ਰੈਡੀ।
ਰੈਡੀ ਹੋ ਗਏ ਆਪਾਂ। ਨਿਊ ਜੁੱਤੀ,
ਜੁੱਤੀ ਦਾ ਨਿਊ, ਚੁੰਨੀ ਬੜੀ ਨਿਊ ਜੇ।
ਪੰਜਾਬੀ ਜੁੱਤੀ।
ਚੁੰਨੀ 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 ਬੜੀ ਨਿਊ ਜੇ।
ਚੁੰਨੀ ਲੈਣੀ ਹਲੇ।
ਮੰਮਾ ਜੀ।
ਇੱਧਰ ਮੇਰੀ ਭੈਣ, ਭੈਣਾਂ ਨੂੰ ਤਾਂ ਮੂੰਹ ਕਰ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਮੰਮਾ, ਕਾਲੇ ਰੰਗ ਦਾ ਲਿਫਾਫਾ ਦਊਂਗਾ ਕੋਈ ਹੈਗਾ ਤੇ।
ਮੇਰੇ ਨਾਲ ਰਾਤ ਦੀ ਰੁੱਸੀ ਫਿਰਦੀ ਆ, ਕੀ ਮਤਲਬ ਇਹਦਾ ਹਨਾ?
ਆ ਚੱਲ ਆ
ਸਵੇਰੇ ਮੈਂ ਚੈਨ ਪਾ ਲਈ ਤੇ ਕਹਿੰਦੀ ਮੈਂ ਪਾਉਣੀ। ਹੁਣ ਫੇਰ ਇਹਦਾ ਮੂਡ ਖਰਾਬ ਆ। ਇਹ ਕਿੱਦਾਂ ਦਾ ਤਿਤਲੀ?
ਕੋਟੀ ਆ ਪਾਵਾਂ, ਆ ਪਾਵਾਂ, ਕਿਹੜੀ ਪਾਵਾਂ?
ਆ।
ਨਹੀਂ, ਉਹ ਯਾਰੀ ਸੋਹਣੀ ਆ।
ਲਿਆਓ ਮੇਰੀ ਕਮੀਜ਼ ਕਮੀਜ਼ ਕਿੱਥੇ ਆ?
ਵਾਈਟ ਜੈਕਟ ਪਾ ਲੈਣੀ ਆ।
ਹਾਂ।
ਮੈਂ ਕਿਹਾ ਕਿੱਦਾਂ ਦਾ ਠੀਕ ਬਣੀ ਜੈਕਟ?
ਵਧੀਆ ਲੱਗਣ ਡਿਆ ਇਹ ਵੀ, ਵੇਖ ਲਓ, ਜੈਕਟ ਪਾਉਣੀ ਤੇ ਜੈਕਟ ਪਾ ਲਓ।
ਹੂੰ।
ਇਹ ਵੀ ਵਧੀਆ ਲੱਗਣ ਡਿਆ, ਜੇ ਜੈਕਟ ਪਾਉਣੀ ਜੈਕਟ ਪਾ ਲਓ।
ਜੈਕਟ ਪਾ ਲਈਏ।
ਵੇਖ ਲਓ
ਆ ਮਾਂ ਤਾਂ ਮੈਂ ਲੈ ਆਇਆ ਜੈਕਟ ਜੀ ਲੈ ਆਇਆ, ਫਿਰ ਆ ਪਾ ਲੈਨੇ ਆ। ਆ ਰਹਿਣ ਦੇ।
ਨਹੀਂ ਪਾਪਾ, ਤੁਹਾਨੂੰ ਆ ਨਹੀਂ ਸੋਹਣਾ ਲੱਗਾ, ਆ ਸੋਹਣਾ ਲੱਗਾ ਹੈ।
ਚੱਲ ਆ ਲੈ ਫੜ ਇਹਨੂੰ, ਇਹਨੂੰ ਰੱਖ ਲਾ ਤਾਂ ਗੱਡੀ 'ਚ ਨਾਲ ਹੀ ਰੱਖ ਲਾ। ਧੁੱਪ ਚੜ ਗਈ ਉਦਾਂ ਵੀ।
ਧੁੱਪ ਤਾਂ ਚੜ ਗਈ ਆ, ਪਰ ਫਿਰ ਵੀ ਸਰਦੀਆਂ ਦੇ ਵਿੱਚ ਜੈਕਟ ਪਾਈ ਸੋਹਣੀ ਲੱਗਦੀ।
ਚੱਲ ਉਹ ਵੀ ਲੱਲਾ, ਜੈਕਟ ਵੀ ਨਾਲ ਲੱਲਾ।
ਮੈਂ ਵੀ ਜੈਕਟ ਪਾ ਲਾਂ ਜੈਕਟ।
ਪਾ ਲਾ ਪਾ ਲਾ, ਤੂੰ ਵੀ ਕੋਟੀ ਕਾਟੀ ਪਾ ਲਾ।
ਧੁੱਪ ਵੀ ਲੱਗ ਗਈ ਆ ਤੇ ਪਰ ਦਿਲ ਨਹੀਂ ਕਰਦਾ ਪਾਉਣ ਨੂੰ, ਪਾ ਲੈਣੀ।
ਸਾਰਾ ਚੱਲ ਹੀ ਜਾਣੀ ਸੀ ਆ ਰਹੀ।
ਕਰਦੇ ਯਾਰ। ਲਿਆ ਵਾ।
ਚੱਲੀਏ ਫਿਰ ਬਾਬਾ।
ਚਲੋ ਚਲੋ ਚਲੋ, ਚੱਲ ਆ ਜਾ, ਨਿਕਲਿਆ ਹੋਣਾ, ਟਾਈਮ ਲੱਗ ਜਾਣਾ ਰਾਜ। ਗਿਆਰਾਂ ਵੱਜ ਗਏ। ਚਲੋ ਠੀਕ ਆ ਭਾਬੀ, ਚੰਗਾ ਭਾਬੀ, ਸਤਿ ਸ਼੍ਰੀ ਅਕਾਲ।
ਬਾਈ।
ਚੱਲ ਠੀਕ ਆ ਹਰਪ੍ਰੀਤ।
ਚੰਗਾ ਆਂਟੀ,
ਆ ਜਾਓ ਆ ਜਾਓ ਆ ਜਾਓ ਬਈਏ।
ਕਹਿੰਦਾ ਸਾਰਿਆਂ ਦੇ ਵਿੱਚ
ਵਾਹਿਗੁਰੂ ਵਾਲਾ। ਚੱਲ ਆ ਜਾਓ ਆ ਜਾਓ, ਗਾਂਹ ਤੇ ਬਾਹਰ ਬਹਿਣਾ, ਬਾਹਰ ਕੱਢ ਲੈਂਦੇ ਗੱਡੀ ਫਿਰ।
ਹੋ ਗਏ ਰੈਡੀ ਤੇ ਪਿੰਡੋਂ ਬਾਹਰ ਨਿਕਲ ਚੱਲੇ ਆ ਤੇ ਵਿਆਹ ਤੇ ਸ਼ਗਨ ਆ ਅੱਜ, ਵਿਆਹ ਤੇ ਨਹੀਂ ਤੇ
ਵਿਆਹ ਵੀ ਵਿਆਹ ਹੀ ਆ ਕਿ ਸ਼ਗਨ ਵੀ ਤਾਂ ਹੀ ਹੁੰਦਾ।
ਵਾਹ ਮਿਹਰ ਕਰੀ।
ਹਾਂਜੀ, ਵਿਆਹ ਤੇ ਸ਼ਗਨ ਉਹ ਸੇਮ ਹੀ।
ਬਰਾਤ ਬਰਾਤ ਬਾਅਦ ਚ ਬਰਾਤ।
ਹਾਂਜੀ ਅੱਜ ਹਾਂਜੀ।
ਪ੍ਰੀਤ, ਮੌਸਮਾਂ ਸੈੱਟ ਕਰਾ ਲਈਏ ਕਿ ਇਦਾਂ ਠੀਕ ਲੱਗਦੀ ਆ?
ਨਹੀਂ ਕਰਾਓ ਬਾਬਾ, ਸੋਹਣੇ ਜ਼ਿਆਦਾ ਲੱਗਣਗੇ ਅੱਜ।
ਤੇ ਸੋਹਣੇ ਸਾਹਣੇ ਕੀ ਲੱਗਣਾ ਵਾ, ਜਿੱਦਾਂ ਦਾ ਹੈਗਾ ਰਹਿਣਾ ਤੇ ਉਦਾਂ ਦਾ ਹੀ ਆ। ਚੱਲ ਫਿਰ ਵੀ ਸੈੱਟ ਕਰਾ ਲਈਏ ਮਾੜੀ ਜੀ ਆ, ਦੋ ਮਿੰਟ ਲੱਗਣੇ ਆ।
ਹਾਂਜੀ ਠੀਕ।
ਸੋ ਸਾਡੇ ਨਾਲ ਮੇਰੀ ਫਰੈਂਡ ਲਵ ਵੀ ਆ ਗਈ ਆ। ਇਹ ਵੀ ਕਹਿੰਦੀ ਸੀ ਮੈਂ ਤੇਰੇ ਨਾਲ ਜਾਣਾ ਵਾ ਤੇ ਮੈਂ ਕਿਹਾ ਆ ਜਾ। ਤੇ ਫਿਰ ਹੁਣ ਆਪਾਂ ਦੋਵੇਂ ਜਾਣੇ ਤੇ ਮੰਮਾ ਪਾਪਾ ਤੇ ਮੇਰਾ ਵੀਰ ਵਿਆਹ ਵੇਖਾਂਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਜਾਣਾ ਵਿਆਹ ਤੇ ਤੇ ਅੱਜ ਦੁਕਾਨ ਸਾਡੀ ਸ਼ੋਪ ਬੰਦ ਆ। ਪਾਪਾ ਨੂੰ ਕਹਿੰਦੇ ਆਜੋ ਮੁੱਛ ਸੈੱਟ ਕਰਾ ਲਈਏ। ਆਜੋ ਪਾਪਾ, ਫਿਰ ਕਰਾ ਲਈਏ ਮੁੱਛ ਸੈੱਟ।
ਚੱਲ ਚੱਲ, ਦੋ ਮਿੰਟ ਆ ਗਿਆ।
ਆਜੋ। ਮੁੱਛ ਸੈੱਟ ਪਾਪਾ ਨੇ ਕਰਾ ਲਈ ਆ। ਪਾਪਾ ਦਿਖਾਓ ਇੱਕ ਵਾਰੀ। ਆਏ ਸੋਹਣੇ ਲੱਗਣ ਡੇ ਜੇ। ਸੋ ਅਸੀਂ ਪਹੁੰਚ ਚੁੱਕੇ ਹਾਂ ਹੁਣ ਕਮਾਣੀ। ਅੱਜ ਤੇ ਕਮਾਣੀ 'ਚ ਰਸ਼ ਹੀ ਬੜਾ ਵੈਸੇ, ਬਹੁਤ ਰਸ਼ ਆ ਉੱਦਾਂ, ਪਰ ਅਸੀਂ ਹੌਲੀ ਹੌਲੀ ਜਾਈ ਜਾਂਦੇ ਹਾਂ ਆਪਣੀ ਜਗ੍ਹਾ ਵੱਲ ਵਿਆਹ ਤੇ। ਵਿਆਹ ਹੀ ਨਾਲੇ ਚੱਲੇ ਸੀ ਢੰਡੀ। ਹੁਣ ਆਪਾਂ ਪਹੁੰਚ ਚੱਲੇ ਹਾਂ ਆਪਣੇ ਨਾਨਕੇ। ਨਾਨਕੇ ਪਹੁੰਚ ਕੇ ਤੁਹਾਨੂੰ ਆਪਾਂ ਮਿਲਦੇ ਹਾਂ।
ਲਓ ਜੀ, ਹੁਣ ਪਿੰਡ ਮੇਤਲੇ ਪਹੁੰਚ ਚੁੱਕੇ ਆ, ਡਿਸਟ੍ਰਿਕਟ ਗੁਰਦਾਸਪੁਰ ਦਾ ਪਿੰਡ ਵਾ ਮੇਰੇ ਸਹੁਰਿਆਂ ਦਾ। ਹੁਣ ਤੁਹਾਨੂੰ ਮੰਮੀ ਡੈਡੀ ਨਾਲ ਤੇ
ਮਲੋਨੇ।
ਆਪਣੇ ਮਲਾਉਨੇ ਆ। ਆਹ ਰੋਡ ਬਣ ਡਿਆ ਪਿਆ ਲੱਗਦਾ ਨਵਾਂ ਕਿ ਕੀ ਬਣ ਡਿਆ, ਖਾਲ ਬਣ ਡਿਆ।
ਖਾਲ ਭਾਂਡਿਆ ਬਾਬਾ।
ਚੱਕੋ ਕਈਆਂ ਖੁਈਆਂ ਬਈ ਆਪਣੀਆਂ, ਤੁਸੀਂ ਕੀ ਬਣਾਇਆ ਵਾ ਤੁਹਾਨੂੰ ਨੀ ਪਤਾ। ਸਹੁਰਿਆਂ ਦੇ ਪਿੰਡ 'ਚ ਗੱਡੀ ਜੇ ਜਾਣ ਡਈ ਸਾਡੀ ਤੇ ਤੁਸੀਂ ਜਵਾਈ ਭਾਈ ਆਉਣ ਡਿਆ ਵਾ, ਬੰਦਾ ਆਪਣੇ ਹਿਸਾਬ ਨਾਲ ਰਹਿੰਦਾ।
ਹਾਂ, ਪਿੰਡ ਦਾ ਜਵਾਈ ਆਉਂਦਾ।
ਦੱਸਿਆ ਨੀ ਇਹਨਾਂ ਨੂੰ ਵੀ ਆਉਣਾ ਸੀ ਸਵੇਰੇ?
ਦੱਸਿਆ ਨਹੀਂ ਆ, ਤਾਈਓ ਤੇ ਇਦਾਂ ਦੇ ਕੰਮ ਕਰਦੇ।
ਲੈ ਵਿਚਾਰੇ ਡੇ, ਉਹਨਾਂ ਨੂੰ ਕੀ ਜਵਾਈ ਭਾਈ ਦਾ ਵੀ ਆਂਦੇ ਦੇ ਪ੍ਰਾਹੁਣੇ ਨੂੰ ਪਹਿਲੋਂ ਫੜੋ ਤੇ ਡਾਂਗ ਫਿਰੋ, ਬਾਕੀ ਕੰਮ ਬਾਅਦ ਚ।
ਵਿਆਹ ਦਾ ਟਾਈਮ ਆ ਪਈ ਆ।
ਨਾ ਸ਼ਿਕਾ
ਸਤਿ ਸ਼੍ਰੀ ਅਕਾਲ ਜੀ।
ਨਾ ਨਹੀਂ ਸ਼ਿਕਾ। ਇੱਧਰ ਕਹਿੰਦੇ ਆ ਕਿਹੜਾ ਬੰਦਾ ਆਏ ਬਾਬਾ ਸ਼ਿਕਾ।
ਨਹੀਂ, ਇੱਥੇ ਕਰਨਾ ਵਾ। ਮੈਂ ਤਾਂ ਨਵੀਂ ਨੇ ਇੱਥੇ ਜਾਣਾ।
ਚੱਲ ਆਪਾਂ ਇੱਥੇ ਚੱਲ ਜਾਂਗੇ।
ਹਵਾ ਗੋਡੇ ਗੋਡੇ ਗੱਡੀ ਚ ਪਾਵਾ ਖਾਲੀ ਜਾਣੀ।
ਮਾਮਾ ਜੀ ਬਹੁ, ਮੈਂ ਮੈਨੂੰ ਵੀ ਆਪਾਂ ਲੈ ਲਿਆ ਇੱਥੋਂ।
ਮੈਂ ਨਹੀਂ ਬਹਿਣਾ, ਮੈਂ ਗੁੱਸੇ ਰੁੱਸ ਗਿਆ, ਮੈਂ ਨਹੀਂ ਬਹਿਣਾ।
ਨਾਨੀ ਵੀ ਆਉਂਦੇ ਆ, ਫਿਰ ਜਾਂਦੇ ਆ।
ਡਰ ਜੀ, ਤੁਸੀਂ ਨੀ ਜਾਣਾ?
ਨਹੀਂ ਨਹੀਂ, ਮੈਂ ਹੁਣ ਜਾਊਂਗਾ ਬਰਾਤ ਵਾਲੇ ਦਿਨ।
ਅੱਛਾ, ਚਲੋ ਠੀਕ ਆ, ਘਰ ਵੀ ਚਾਹੀਦਾ ਇੱਕ ਜਣਾ।
ਆਹੋ, ਤੇ ਘਰ ਕਦਾ ਮੈਂ ਫਿਰ ਸੁਣਿਆ ਨਹੀਂ ਗੱਲ ਬਣਦੀ।
ਹਾਂ, ਇਹ ਤੇ ਗੱਲ ਹੈਗੀ ਆ।
ਸੀਟ ਕਰ ਲਈਏ। ਚੱਲ ਚੰਗਾ ਨਾ ਨਾ।
ਚੱਲ ਠੀਕ ਆ।
ਆਜੋ।
ਬੈਠ ਗਿਆ ਸਰ ਜਣੇ। ਚਲੋ ਠੀਕ ਆ ਡੈਡੀ ਜੀ।
ਥੋੜਾ ਇੱਧਰ ਹੋ ਜਾਓ ਆਂਟੀ, ਥੋੜਾ ਇੱਧਰ ਹੋ ਜਾਓ, ਮੂੰਹ ਲੁਕ ਰਿਹਾ ਤੁਹਾਡਾ ਨਾ। ਥੋੜਾ ਬਸ ਠੀਕ, ਨਾਲ ਹੋ ਜਾਓ ਅੰਕਲ ਜੀ, ਥੋੜਾ ਨਾਲ ਹੋ ਜਾਓ।
ਇੱਧਰ ਆਓ, ਥੋੜਾ ਐਨੂੰ ਆਓ।
ਹਾਂਜੀ, ਦੇਖਿਓ ਸਾਹਮਣੇ ਭਾਈ, ਫੇਸ ਦਾ ਕਰਿਓ। ਹਾਂਜੀ, ਠੀਕ ਹੈ, ਸਾਹਮਣੇ ਵੇਟ ਵੇਟ, ਸਾਹਮਣੇ ਨਾਲ ਬੈਠਿਓ। ਹਾਂਜੀ, ਦੇਖਿਓ ਸਾਹਮਣੇ ਇੱਧਰ ਭਾਈ, ਫੇਸ ਦਾ ਕਰਿਓ। ਠੀਕ ਹੈ ਜੀ।
ਸਾਡੇ ਤੇ ਆ ਜਾਂਦਾ ਮੁੰਡਾ, ਪੋਤਾ ਆ ਜਾਂਦਾ, ਜਾ ਜਾ ਕੇ ਤੂੰ ਵੀ ਕੋਈ ਗੱਲਬਾਤ ਕਰ।
ਲੈ ਕਰ ਗੱਲਾਂ।
ਜਾ ਜਾ ਕੇ ਗੱਲਬਾਤ ਕਰ ਆ।
ਬਾਬੂ ਆਈ ਠੀਕ ਆ ਕਿ ਨਹੀਂ? ਮੈਂ ਕਰੂੰ ਗੱਲਾਂ ਹੁਣ ਜਿਹੜੀਆਂ ਕਰਨੀਆਂ।
ਨਾਨਕਾ ਮੇਲ ਸਾਡਾ ਇਹ ਆ।
ਲੈ ਲੈ ਪੁੱਤ ਸੀਨ ਲੈ ਵਧੀਆ।
ਅਸੀਂ ਆਏ ਆ ਆਪਣੀ ਨਨਾਣ ਦੇ ਪੋਤੇ ਦੇ ਵਿਆਹ।
ਦੋਰੇ ਦੱਸੋ, ਦੋਰੇ ਦੱਸੋ।
ਅਸੀਂ ਆਏ ਆ ਆਪਣੀ ਨਨਾਣ ਦੇ ਪੋਤੇ ਦੇ ਵਿਆਹ।
ਤੇ ਉੱਥੇ ਆ ਕੇ ਕੀ ਕਰਨੀਆਂ ਜੀ? ਕੀ ਕਰਨੀਆਂ ਉੱਥੇ ਆ ਕੇ?
ਉੱਥੇ ਆ ਕੇ ਵਿਆਹ ਵੇਖਣ ਡਏ।
ਵਿਆਹ ਵੇਖਣ ਡਈਆਂ, ਨਹੀਂ ਗੱਲਾਂ ਕਰਨੀਆਂ।
ਹਾਂ, ਵਿਆਹ।
ਚੁਗਲੀਆਂ ਚਾਗਲੀਆਂ ਵੀ ਕਰੋ ਨਾ।
ਚੁਗਲੀਆਂ ਥੋੜੀ ਕਰੀਦੀਆਂ ਵਾ।
ਚੁਗਲੀਆਂ ਚੁਗਲੀਆਂ ਜਿਹੜੀਆਂ ਹੁੰਦੀਆਂ ਅਗਲੇ ਦਿਨ।
ਚੁਗਲੀਆਂ ਸੁਣ ਲੈ ਕੋਈ ਵਿੱਚ ਤੇ ਮਗਰੋਂ ਤੇਰੀ ਲੜਾਈ
ਲੜਾਈ ਪੈ ਜੇ।
ਉਹ ਆਂਦੀ ਆ ਵਾ
ਤੇ ਕੈਮਰਾ ਵੀ ਬੜਾ ਵੱਡਾ ਵਾ।
ਆਹ ਕੈਮਰਾ ਨੇ ਕੈਮਰਾ ਬੜਾ ਵੱਡਾ।
ਵੱਡਾ
ਕੈਮਰਾ ਸਾਡੇ ਨਵਪ੍ਰੀਤ ਕੋ ਆ।
ਹਾਂ, ਉਹ ਕੈਮਰਾਮੈਨ।
ਸਮਾਨ ਹੋ ਗਿਆ ਤੀਰਾ ਚੇਤਾ ਕਰ ਲਾ। ਉਹ ਕਹਿੰਦੀ ਮਾਮਾ ਆਇਆ ਹੁੰਦਾ ਨਾ ਲਾਮਾ ਦੇਣ, ਉਹਨਾਂ ਨੇ ਭਾਜੀ ਸਤਿ ਸ੍ਰੀ ਅਕਾਲ। ਚੇਤਾ ਕਰ ਲਾ। ਤੇ ਉਧਰ ਮਾਮਾ ਆਇਆ ਤੇ ਗੋਪੀ ਮੈਨੂੰ ਆਂਦਾ, ਮੰਮੀ ਭਾਜੀ ਸਤਿ ਸ੍ਰੀ ਅਕਾਲ। ਮੈਂ ਨਹੀਂ ਮੈਂ ਨਹੀਂ ਨਾ ਭਾਜੀ ਕਹਿ ਕਿ ਮਾਮੀ ਨੇ ਮੂੰਹ ਹੀ ਸੱਚਿਆ।
ਉਹ ਲਾਮਾ ਲੈ ਕੇ ਜੋ ਆਇਆ ਸੀ ਤਾਰਾਂ ਦਾ।
ਵੀਡੀਓ ਬਣਾਉਣ ਡਿਆ।
ਆ ਬਣਾਉਣ ਡਿਆ ਵੀਡੀਓ।
ਆ ਬਣਾਉਣ ਡਿਆ।
ਅਸੀਂ ਪਿੰਡੋਂ ਜਦੋਂ ਸ਼ੁਰੂ ਕੀਤਾ ਉਦੋਂ ਦੀ ਬਣ ਰਹੀ ਆ।
ਆਪ ਉਦੋਂ ਦੀ ਬਣ ਡਈ।
ਚੰਗਾ ਨਾ ਸਾਡਾ ਮੂੰਹ ਵਿੱਚ ਆ ਜਾਊਗਾ ਵੀਡੀਓ।
ਆ ਟਰੈਕਟਰ ਚਲਾ ਕੇ ਵਿਖਾ, ਵੀਡੀਓ
ਬਣਾ ਬਣਾ ਪੁੱਤ ਸਾਰਿਆਂ ਦੀ ਬਣਾ ਦੂ, ਕੋਈ ਨਹੀਂ।
ਆ ਟਰੈਕਟਰ ਚਲਾ।
ਟਰੈਕਟਰ ਚਲਾ।
ਵਿਆਹ ਵੇਖਣ ਦੇ ਆ, ਕਿਹੜੀ ਗੱਲ ਵਾ, ਵਿਆਹ ਤੁਹਾਡਾ ਪਾਵਾਂਗੇ ਨੈਟ ਤੇ।
ਉਹ ਪ੍ਰੀਤੀ ਨੇ ਤਾਇਆ ਬਣਾਇਆ ਨਾ ਤੁਹਾਡੇ ਡੈਡੀ ਨੇ।
ਅੱਛਾ ਅੱਛਾ।
ਆਹੋ, ਤੇ ਉਹ ਲਾਮਾ ਲੈ ਕੇ ਆਇਆ ਤੇ ਉਹ ਥਾਣੇ ਚੱਲੇ ਆ।
ਓਕੇ।
ਆਹੋ, ਧੋਖੇ ਚ।
ਤੇ ਤਾਰਾਂ ਤੇ ਝਾਟੀ ਲਾ ਲੈਂਦੇ ਆ। ਤਾਰਾਂ ਦੀ ਤੇ ਏਡੀ ਮੁਸ਼ਕਲ ਲਿਆਂਦੀ ਇਹਨਾਂ ਲੋਕਾਂ ਨੇ ਜਿਹਦਾ ਕੋਈ ਹਿਸਾਬ ਹੀ ਨਹੀਂ।
ਜਿਹੜਾ ਜਿਹੜਾ
ਮੋਟਰ ਦੀ ਤਾਰ ਲਾਉਂਦੇ ਆ, ਸਾਡੀਆਂ ਤਾਂ ਉੱਥੇ ਬਾਹਰੋਂ ਲਾਉਂਦੇ ਆ।
ਉਹੀ ਬਾਹਰੋਂ ਵੇਖਿਆ, ਉਹੀ ਵਿੱਚ ਭਾਈ ਵਾਲੀ ਵੀ ਹੈਗੀ ਨਾ ਇੱਕ ਮਾਮੀ ਦੀ ਭਤੀ ਹੋਵਾ ਲੱਗਦਾ ਮੈਨੂੰ।
ਨਹੀਂ।
ਨਹੀਂ ਨਹੀਂ, ਉਹ ਵਿੱਚ ਆਉਂਦੀ।
ਉਹ ਤੇ ਉਹਦੀ ਜਠਾਣੀ ਮੇਰੀ ਭੈਣ।
ਜਠਾਣੀ।
ਜਠਾਣੀ ਦੀ ਭੈਣ।
ਆਹੋ।
ਨਹੀਂ, ਜਿਹੜਾ ਗਰੀਬੀ ਵਾਲੇ ਚ ਬਣਾਇਆ।
ਆਹੋ ਆਹੋ।
ਜੇ ਤਾਂ ਕੱਚੇ ਚੁੱਲ੍ਹਿਆਂ ਨੂੰ ਮਿੱਟੀ ਲਿਆਉਣੀ ਆ ਤੇ
ਉਹ ਦੜੇ ਵਾਲੀ ਆ ਪਲਾਟ ਉੱਤੇ ਦੜੇ ਵਾਲੀ।
ਮੈਂ ਕਿਹਾ ਮਾਮੀ ਦੀ ਭਤੀ ਹੈ ਜਾ।
ਨਹੀਂ ਨਹੀਂ, ਉਹ ਨਹੀਂ।
ਉਹ ਵਿਹਲਾ ਥਾਂ ਉੱਥੇ ਭਈਆ ਰਹਿੰਦਾ ਗਿਆ ਪਹਿਲਾਂ।
ਜਿਹੜੀ ਹੁਣ ਵੀਡੀਓ ਚ ਆਉਣ ਡਈ ਇਹਦੀ ਜਠਾਣੀ, ਉਹਦੀ ਭੈਣ ਵਾ।
ਚਲੋ ਗਾਇਸ, ਮਿਲਦੇ ਆ ਤੁਹਾਨੂੰ ਫਿਰ ਅਗਲੇ ਵਲੋਗ 'ਚ। ਆ ਵਲੋਗ ਦਾ ਕਰਦੇ ਐਂਡ। ਠੰਡਾ ਨਾਲ ਆਵਾਜ਼ ਵੀ ਬੜੀ ਹੋ ਗਈ, ਕੰਬਲ 'ਚ ਪੈਂਦੇ ਆ, ਸੌਂਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ। ਮਿਲਦੇ ਆ ਅਗਲੇ ਵਲੋਗ।